ਆਹ ਵੀਡੀਓ ਦੇਖ ਕੇ ਬਈ ਤੁਸੀਂ ਫਰਦ ਪੜ੍ਹਨੀ ਸਿੱਖ ਜਾਓਗੇ। ਆਹ ਜਿਹੜੇ ਉਰਦੂ ਦੇ ਸ਼ਬਦ ਹੁੰਦੇ ਨੇ, ਇਹਨਾਂ ਨੂੰ ਆਪਾਂ ਪੰਜਾਬੀ 'ਚ ਸਮਝਾਵਾਂਗੇ, ਪੰਜਾਬੀ 'ਚ ਇਹਨਾਂ ਨੂੰ ਕੀ ਕਹਿੰਦੇ ਨੇ। ਇਹ ਸ਼ਬਦ ਨੂੰ ਆਸਾਨ ਤਰੀਕੇ ਨਾਲ ਸਮਝਾਵਾਂਗੇ, ਤੁਹਾਨੂੰ ਫਰਦ ਪੜ੍ਹਨੀ ਸਿੱਖ ਜਾਓਗੇ। ਇਹ ਸਾਰੇ ਸ਼ਬਦ ਹੁੰਦੇ ਨੇ ਉਰਦੂ ਤੇ ਫਾਰਸੀ ਦੇ। ਸਭ ਤੋਂ ਪਹਿਲਾਂ ਆ ਗਿਆ ਆੜ ਰਹਿਣ। ਇਹਦਾ ਮਤਲਬ ਹੁੰਦਾ ਵੀ ਜ਼ਮੀਨ ਗਹਿਣੇ ਹੋਣਾ, ਜਿਹੜੀ ਜ਼ਮੀਨ ਗਹਿਣੇ ਹੋਊਗੀ ਉਹਨੂੰ ਆੜ ਰਹਿਣ ਕਹਿੰਦੇ ਨੇ। ਚਾਹੀ ਦਾ ਮਤਲਬ ਜਿਹੜੀ ਜ਼ਮੀਨ ਨੂੰ ਕਦੇ ਪੁਰਾਣੇ ਸਮੇਂ 'ਚ ਖੂਹ ਦਾ ਪਾਣੀ ਲੱਗਦਾ ਸੀਗਾ। ਸਨਦ ਬਾਈ ਜਿਹੜੀ ਸਰਟੀਫਿਕੇਟ ਨੂੰ ਸਨਦ ਕਹਿੰਦੇ ਨੇ। ਹੱਦਬੰਦੀ ਦੋ ਪਿੰਡਾਂ ਦੀ ਜਿਹੜੀ ਸਾਂਝੀ ਵੱਟ ਹੁੰਦੀ ਹੈ, ਉਹਨੂੰ ਹੱਦਬੰਦੀ ਕਹਿੰਦੇ ਨੇ। ਹਿੱਬਾ ਮਤਲਬ ਹੁੰਦਾ ਦਾਨ ਦਿੱਤੀ ਹੋਈ ਜ਼ਮੀਨ, ਜਿਹੜੀ ਜ਼ਮੀਨ ਦਾਨ ਦਿੱਤੀ ਉਹਨੂੰ ਹਿੱਬਾ ਕਹਿੰਦੇ ਨੇ। ਚੱਕ ਦਾ ਮਤਲਬ ਇੱਕ ਟੁਕੜਾ, ਜਿਵੇਂ ਕੋਈ ਮਰਲੇ ਦੋ ਮਰਲਿਆਂ ਦਾ ਟੁਕੜਾ ਹੁੰਦਾ, ਉਹਨੂੰ ਚੱਕ ਕਹਿੰਦੇ ਨੇ। ਖਤੌਨੀ ਜਿਵੇਂ ਕਿਸੇ ਖੇਤੀਬਾੜੀ, ਜਿਹੜਾ ਕੋਈ ਖੇਤੀਬਾੜੀ ਕਰਦਾ ਉਹਦਾ ਲੜੀ ਨੰਬਰ ਹੁੰਦਾ ਇੱਕ, ਉਹਨੂੰ ਖਤੌਨੀ ਕਹਿੰਦੇ ਨੇ। ਤਲਬ ਕਰਨਾ ਜਿਵੇਂ ਕਿਸੇ ਨੂੰ ਬੁਲਾਉਣਾ ਹੁੰਦਾ। ਮਰਜੂਆ ਹੁੰਦਾ ਜਿਹੜੀ ਜ਼ਮੀਨ 'ਚ ਖੇਤੀ ਹੁੰਦੀ ਹੈ, ਇੱਕ ਗੈਰ ਮਰਜੂਆ ਹੁੰਦਾ, ਉਹ 'ਚ ਜਿਹੜੀ ਖੇਤੀ ਹੁੰਦੀ ਨਹੀਂ ਹੁੰਦੀ ਗੈਰ ਮਰਜੂਏ 'ਚ। ਦੇਹ ਦਾ ਮਤਲਬ ਹੁੰਦਾ ਬਾਈ ਪਿੰਡ, ਤੇ ਮੁਵੱਕਲ ਦਾ ਮਤਲਬ ਹੁੰਦਾ ਜਿਹੜਾ ਵਕੀਲ ਦਾ ਗਾਹਕ ਹੁੰਦਾ। ਬਾਕੀ ਸ਼ਬਦ ਨੇ ਜਿਹੜੇ ਬਾਈ, ਉਹ ਵੀ ਤੁਸੀਂ ਫੁੱਲ ਵੀਡੀਓ 'ਚ ਦੇਖ ਸਕਦੇ ਹੋ ਜਾ ਕੇ, ਆਪਣੇ ਪੇਜ ਤੇ ਫੁੱਲ ਵੀਡੀਓ ਪਈ ਹੋਈ ਹੈ YouTube ਤੇ Facebook ਤੇ, ਬਾਕੀ ਸ਼ਬਦਾਂ ਦੇ ਉੱਥੇ ਤੁਸੀਂ ਜਾ ਕੇ ਆਪਣੀ ਜਾਣਕਾਰੀ।